ਜਨਾਬ ਉਹ ਘਰ ਵਾਲੇ ਪੋਸਟ ਬੀਜੀ ਬੈਠੇ ਆ ਜੀ ਤੇ ਮੇਰਾ ਨਾਮ ਆਵੇ ਵਿੱਚ ਕੋਈ ਨਹੀਂ ਕਾਕਾ ਤੇਰਾ ਨਾਮ ਨਹੀਂ ਆਉਂਦਾ ਮੇਰਾ ਨਾਮ ਆ ਕੇਲਾ ਠੀਕ ਹੈ ਤੇ ਕਿਸੇ ਦੇ ਜੇਬ ਚ ਨਾ ਰਹਿੰਦੇ ਵਾ ਤੇਲਾ ਠੀਕ ਹੈ ਜਨਾਬ ਕਰਦੇ ਆ ਗੱਲ ਕੋਈ ਨਹੀਂ ਤੂੰ ਚੱਲ ਕਾਕਾ ਠੀਕ ਜਹਨੇ ਉਹ ਬਿਠਾਏ ਘਰੇ ਹੀ ਰਾਸਤਾਨ ਬਣਾਈ ਬੈਠਾ ਕਰਦੇ ਆ ਗੱਲ ਖਾ ਕੇ ਚੰਚਾ ਹੁਣ ਕਾਢੋ ਫੁੱਲਾਂ ਦੇ ਖੇਡਾ ਕਰੂਗੀ ਉਹ ਇਹ ਮਹਾ ਵੱਡੇ ਕੀਤੇ ਸੀਗੇ ਕੋਈ ਨਹੀਂ ਕਾਕਾ ਫੁੱਲ ਵੀ ਝੜ ਜਾਣੇ ਤੇ ਕਾਂਡੋ ਵੀ ਵੇਖੀ ਜਾਂਦੇ ਫੁੱਲਾਂ ਤੋਂ ਇਧਰ ਨਾ ਮੜਾਇਆ ਫਰਨ ਕਾਕਾ ਮੇਰਾ ਨਾਮ ਆ ਕੇਲਾ ਤੇ ਜੇਬ ਚ ਨਾ ਰਹਿਂਦੇ ਵਾਂ ਤੇਲਾ ਤੇ ਤੇਰੀ ਕਾਂਡੋ ਦਾ ਬਣਾਵਾਂਗੇ ਹੁਣ ਮੇਲਾ ਚੱਲ ਮੜਾਇਆ ਭਾਈ ਤੁਹਾਨੂੰ ਪੋਰਾ ਪਵਸਤ ਤਾਦਿਆਸ ਗਿਆ ਤੇ ਚਿੱਟੇ ਆਲ ਤੇ ਹਾਨੀ ਰੱਖ ਦੇਗੇ ਮਾਤਾ ਸਾਨੂੰ ਕੀ ਸੁਪਨੇ ਉਹ ਤੁਸੀਂ ਉੱਥੇ ਬੈਠਿਆ ਨੂੰ ਸਾਨੂੰ ਤਾਂ ਥੋੜ੍ਹੀ ਜਿਹਾ ਸੇ ਪਸੋ ਦੱਸਿਆ ਕਿਸੇ ਨੇ ਭਾਈ ਅੱਬੇ ਮੰਜੇ ਜੀ ਨਾ ਥਾਇਨੇ ਕੜਾ ਕਿੱਲਾ ਬੀਜਾ ਮਾਤਾ 2 ਕਿਲੋ ਆ ਤੇ ਹੁਣ ਤਾਂ 2 ਕਿਲੋ ਤੇ ਪਰਚਾ ਪੈ ਜਾਣਾ ਬਾਈ ਕੇਹਰਾ ਲੈ ਜਾ ਮਨਜ਼ੂਰੀ ਮਿਲ ਲੈਣ ਦੇ ਫਿਰ ਆਂਡ ਕਬਾਂਡ ਨੂੰ ਵੇਖ ਲਾਂਗਾ ਕੋਈ ਨਹੀਂ ਅਸੀਂ ਵੀ ਹੁਣ ਕਿੱਲਿਆ ਚ ਵੀ ਜਾਗੇ ਮਾਦਾ ਇਲਾਕੇ ਚ ਨਾਮ ਚੱਲਦਾ ਮੇਰਾ ਕੇਲਾ ਤੇ ਜੇਬ ਚ ਨਾਰਿਆਂ ਦੇ ਵਾ ਤੇਲਾ ਤੇ ਬਣਾਉਣੇ ਜਾ ਕੇ ਠੋਡੇ ਕਿੱਲਿਆਂ ਦਾ ਮੇਲਾ ਜਿਉ ਠੋਕੀਆਂ ਧਾਰਾਂ ਕਰੜਿਆਂ ਕਰਨਿਆਂ ਚੱਲ ਬਈ